ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਵਿੱਚ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ manali, ਜੋ ਦੱਸਦੇ ਕਿ manali ਦਾ ਨਾਮ ਕਿਉਂ ਪਿਆ। ਸੋ ਉੱਥੇ ਲੋਕ ਘੁੰਮਣ ਕਿਉਂ ਜਾਂਦੇ ਨੇ, ਉੱਥੇ ਜੋ ਕਿ ਫੇਮਸ ਜੋ ਕਿ ਥਾਵਾਂ ਕਿਹੜੀਆਂ ਨੇ ਕਹਿੰਦੇ ਉੱਥੇ ਲੋਕ ਉੱਥੇ ਜੋ ਕਿ ਵੱਧ ਤੋਂ ਵੱਧ ਕਿਹੜੇ ਸਥਾਨਾਂ ਉੱਤੇ ਜਾ ਕੇ ਸੋ ਐਕਟੀਵਿਟੀਜ਼ ਕਰਦੇ ਨੇ ਜਾਂ ਉੱਥੇ ਜਾ ਕੇ ਪੂਰਾ ਇੰਜੋਏ ਕਰਦੇ ਨੇ। ਸੋ manali ਦਾ ਆਪਣਾ ਨਾਮ ਅਸੀਂ ਸ਼ੁਰੂਆਤ ਕਰਦੇ ਹਾਂ। manali ਦਾ ਨਾਮ ਜੋ ਕਿ ਮਨੂ ਜੀ ਦੇ ਨਾਮ ਤੋਂ ਪਿਆ, ਜਿੱਥੇ ਸ਼੍ਰੀ ਮਨੂ ਜੀ ਨੇ ਜਨਮ ਲਿਆ, ਜਿਸ ਕਰਕੇ ਉਸਦਾ ਨਾਮ ਮਨੂ ਕਰ ਫਿਰ ਸ਼੍ਰੀ manu temple ਦੇ ਕਰਕੇ ਇਸ ਕਰਕੇ ਉਸਦਾ ਹੌਲੀ ਹੌਲੀ ਨਾਮ manali ਪੈ ਗਿਆ। ਅਤੇ ਉਸ ਤੋਂ ਬਾਅਦ ਉੱਥੇ ਜੋ hadimba devi temple ਹੈ, ਹੜਿੰਬਾ ਦੇਵੀ ਦਾ ਪਤਾ ਹੀ ਹੈ ਕੀ ਹੈ ਉੱਥੇ, ਜੋ ਕਿ ਮੈਂ ਥੋੜ੍ਹੀ ਬਹੁਤੀ ਹਿਸਟਰੀ ਪੜ੍ਹੀ ਹੈਗੀ। ਉੱਥੇ ਉੱਥੇ ਜੋ ਕਿ ਭੀਮ ਦੀ ਪਤਨੀ ਭੀਮ ਦੀ ਪਤਨੀ ਉੱਥੇ ਜੋ ਕਿ ਬਿਰਾਜਮਾਨ ਸੀ, ਔਰ ਉੱਥੇ ਜੋ ਕਿ ਉਸਦਾ ਨਾਮ ਹੜਿੰਬਾ ਦੇਵੀ ਸੀ, ਸੋ ਇਸ ਕਰਕੇ ਉਹਦਾ ਨਾਮ hadimba devi temple ਹੈ। ਅਤੇ ਉੱਥੇ ਨਾਲ ਨਾਲ ਮਾਲ ਰੋਡ ਖੁੱਲ੍ਹ ਰਿਹਾ ਅਤੇ ਮਾਲ ਰੋਡ ਵੀ ਇਸੇ manali ਦੇ ਵਿੱਚ ਵਿੱਚ ਹੀ ਹੈ, ਕਿਉਂਕਿ ਉੱਥੇ ਜੋ ਕਿ ਉੱਥੇ ਉੱਥੇ ਸ਼ਿਵ ਮੰਦਰ ਵੀ, ਜਿੱਥੇ ਜੋ ਕਿ ਗਰਮ ਪਾਣੀ ਦਾ ਉੱਥੇ ਕੁੰਡ ਵੀ ਹੈ। ਸੋ ਉੱਥੇ ਆ ਕੇ ਲੋਕ ਲੋਕ ਇਸ਼ਨਾਨ ਕਰਦੇ ਨੇ ਜਦੋਂ ਵੀ। ਇਹ ਇਸ ਕਰਕੇ ਪਿਆ ਉੱਥੇ ਗਰਮ ਪਾਣੀ ਇਸ ਲਈ ਆਉਂਦਾ ਹੈ ਕਿਉਂਕਿ ਉੱਥੇ ਜੋ ਕਿ ਇੱਕ ਸ਼ਿਵ ਜੀ ਉੱਥੇ ਜੋ ਕਿ ਇੱਕ ਇੱਥੇ ਜ਼ਿਆਦਾ ਮੈਨੂੰ ਹਿਸਟਰੀ ਨਹੀਂ ਪਤਾ, ਉੱਥੇ ਦੱਸਦੇ ਕਿ ਉੱਥੇ ਜੋ ਕਿ ਇੱਕ ਰਾਮ ਜੀ ਨੇ ਉੱਥੇ ਰਾਮ ਜੀ ਨੇ ਆਪਣੇ ਜੋ ਕਿ ਸੀਤਾ ਜੀ ਨੂੰ ਕਿਹਾ ਸੀ ਕਿ ਤੁਸੀਂ ਜੋ ਕਿ ਅਸੀਂ ਘਰ ਵਿੱਚ ਜੋ ਕਿ ਖਾਣਾ ਬਣਾਉਣਾ ਹੈ ਅਤੇ ਘਰ ਖਾਣਾ ਬਣਾਉਣ ਵਿੱਚ ਸਾਨੂੰ ਜੋ ਕੋਈ ਵੀ ਯੋਗਤਾ ਨਹੀਂ ਹੈ, ਕੋਈ ਵੀ ਜੋ ਕਿ ਸਮਾਨ ਕੁਝ ਨਹੀਂ ਹੈ, ਤਾਂ ਉੱਥੇ ਜੋ ਕਿ ਸ਼ੇਸ਼ਨਾਗ ਜੀ ਨੇ ਉੱਥੇ ਜੋ ਕਿ ਥੱਲੇ ਕੁੰਡ ਮਾਰਿਆ ਅਤੇ ਥੱਲੇ ਇੱਕ ਗਰਮ ਪਾਣੀ ਦਾ ਉੱਭਰਦਾ ਹੋਇਆ, ਜੋ ਕਿ ਇੱਥੇ ਬਾਹਰ ਇੱਕ ਪਾਣੀ ਆਇਆ, ਜਿਸ ਨਾਲ ਉੱਥੇ ਜੋ ਕਿ ਉਹਦਾ ਨਾਮ ਸ਼ਿਵ ਮੰਦਰ ਪੈ ਗਿਆ। ਅਤੇ ਇਸ ਕਰਕੇ ਉੱਥੇ ਵੱਖ ਵੱਖ ਨਾਮ ਇਤਿਹਾਸਕ ਜੁੜੇ ਹੋਏ ਨੇ ਅਤੇ ਉੱਥੇ ਜੋ ਕਿ ਅਸੀਂ ਹਿਸਟਰੀ ਬਾਰੇ ਸੁਣ ਸਕਦੇ ਹਾਂ ਉੱਥੇ, ਜਿਸ ਕਰਕੇ ਉੱਥੇ ਜੋ ਕਿ ਉਹ ਸ਼ਿਵਾਲਿਕ ਦੇ ਪਾਣੀ ਵਿੱਚ ਸਥਿਤ ਹੈ। ਇੰਨੀ ਕੁ ਅਪਡੇਟ ਹੈ ਜੀ। ਬਾਕੀ ਅਸੀਂ ਕੱਲ੍ਹ ਕੱਲ੍ਹ ਨੂੰ ਮੈਂ ਦਿੱਲੀ ਜਾ ਰਹੇ ਹਾਂ, ਤਾਂ ਵੀਡੀਓ ਬਣਾਉਣ ਵਿੱਚ ਵੀਡੀਓ ਨਹੀਂ ਬਣਾਈ ਜਾਵੇਗੀ। ਪਰਸੋਂ ਸ਼ੁਰੂਆਤ ਕਰਾਂਗੇ ਅਤੇ ਚੌਵੀ ਤਰੀਕ ਦੀ ਰਾਤ ਨੂੰ ਮੌਸਮ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ। ਕਿਉਂਕਿ ਪੱਚੀ ਤਰੀਕ ਨੂੰ ਇੱਕ ਨਵਾਂ ਸਿਸਟਮ ਪਹੁੰਚ ਰਿਹਾ। ਧੰਨਵਾਦ।